ਕਦੋਂ ਮਿਸ ਹੋਇਆ?
ਇਹ 18 ਨੂੰ ਹੋਇਆ।
18।
ਗੁਰਿੰਦਰਪਾਲ ਸਿੰਘ
ਨੇ ਮਿਲ ਕੇ 120 ਤੋਂ ਵੱਧ ਮੋਬਾਈਲ ਫੋਨ ਅੱਜ ਅਸੀਂ ਲੋਕਾਂ ਦੇ ਜਿਹੜੇ ਓਰੀਜਨਲ ਓਨਰਸ ਹੈਗੇ, ਜਿਨ੍ਹਾਂ ਦੇ ਮੋਬਾਈਲ ਫੋਨ ਮਿਸ ਹੋ ਗਏ ਸੀਗੇ, ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ। ਅਗਰ ਕਿਸੇ ਦੇ ਕੋਲ ਆਪਣਾ ਮੋਬਾਈਲ ਫੋਨ ਦਾ IMEI number ਹੋਵੇ, ਮੋਬਾਈਲ ਫੋਨ ਦਾ ਡੱਬਾ ਹੋਵੇ ਜਾਂ ਉਹਦਾ ਬਿੱਲ ਹੋਵੇ, ਤੇ ਉਹਦੀ ਰਿਪੋਰਟਿੰਗ ਉਹਦੇ ਵਾਸਤੇ ਆਸਾਨ ਹੋ ਜਾਂਦੀ ਹੈ। ਤੇ ਇਹਨਾਂ ਦੀ ਕੀਮਤ ਲਗਭਗ 3.5-4 ਲੱਖ ਦੇ ਆਸ-ਪਾਸ ਹੈਗੀ ਤੇ 120 ਤੋਂ ਜ਼ਿਆਦਾ ਫੋਨ ਅਸੀਂ ਹੈਂਡਓਵਰ ਕੀਤੇ ਹੈਗੇ ਅੱਜ ਲੋਕਾਂ ਜੀ।
ਤੁਸੀਂ ਦੇਖ ਰਹੇ ਹੋ Great Punjab TV, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਤੇ ਅੱਜ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਹੈ ਲੋਹੜੀ ਤੋਂ ਪਹਿਲਾਂ ਜਿਨ੍ਹਾਂ ਦੇ ਫੋਨ ਗੁੰਮ ਹੋਏ ਸੀ, ਉਹਨਾਂ ਨੂੰ ਇੱਕ ਤੋਹਫਾ ਦਿੱਤਾ ਗਿਆ। ਉਹਨਾਂ ਦੇ ਫੋਨ ਜਿਹੜੇ ਨੇ ਵਾਪਸ ਕੀਤੇ ਗਏ ਨੇ ਅਤੇ ਲਗਭਗ 2.5 ਲੱਖ ਦੇ ਫੋਨ ਜਿਹੜੇ ਨੇ, ਜਿਨ੍ਹਾਂ ਦੀ ਕੀਮਤ ਲਗਭਗ 2.5 ਲੱਖ ਹੈ, ਉਹ ਫੋਨ 120 ਦੇ ਕਰੀਬ ਫੋਨ ਜਿਹੜੇ ਨੇ ਉਹ ਪੰਜਾਬ ਪੁਲਿਸ ਦੇ ਵੱਲੋਂ ਵਾਪਸ ਕੀਤੇ ਗਏ ਨੇ। ਮੇਰੇ ਨਾਲ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਜੀ, thank you ਜੀ, thank
sir, ਅੱਜ ਦੇ ਉਪਰਾਲੇ ਬਾਰੇ ਸਭ ਤੋਂ ਪਹਿਲਾਂ ਜਿਹੜੀ ਕਾਨਫਰੰਸ ਰੱਖੀ ਗਈ, ਇਸ ਦੇ ਬਾਰੇ ਜ਼ਰੂਰ ਦੱਸਿਓ ਜੀ।
ਜੀ, ਸਾਡੀ ਤਰਨਤਾਰਨ ਪੁਲਿਸ ਟੀਮ ਵੱਲੋਂ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਮਿਸਿੰਗ ਸੀਗੇ ਤੇ ਉਹ ਕਾਫੀ ਰੈਗੂਲਰਲੀ ਅਸੀਂ ਪਰਸਿਸਟੈਂਟ ਐਫਰਟ ਕਰਕੇ ਉਹਨਾਂ ਨੂੰ ਟਰੇਸ ਕਰਦੇ ਰਹਿੰਦੇ ਹਾਂ ਤੇ ਸਾਡੇ ਐਸਪੀ ਹੈੱਡਕੁਆਟਰ ਦੀ ਨਿਗਰਾਨੀ ਹੇਠ ਡੀਐਸਪੀ ਸਾਈਬਰ ਕ੍ਰਾਈਮ ਤੇ ਨਾਲ ਐਸਐਚਓ ਸਾਈਬਰ ਕ੍ਰਾਈਮ, ਨਾਲ ਸਾਡੀ ਟੈਕਨੀਕਲ ਟੀਮ ਜਿਹੜੇ ਹੈਗੇ, ਉਹਨਾਂ ਨੇ ਮਿਲ ਕੇ 120 ਤੋਂ ਵੱਧ ਮੋਬਾਈਲ ਫੋਨ ਅੱਜ ਅਸੀਂ ਲੋਕਾਂ ਦੇ ਜਿਹੜੇ ਓਰੀਜਨਲ ਓਨਰਸ ਹੈਗੇ, ਜਿਨ੍ਹਾਂ ਦੇ ਮੋਬਾਈਲ ਫੋਨ ਮਿਸ ਹੋ ਗਏ ਸੀਗੇ, ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ। ਤੇ ਲੋਹੜੀ ਦੇ ਮੌਕੇ ਤੇ ਜਿਹਨਾਂ ਦੇ ਮੋਬਾਈਲ ਫੋਨ ਖੋਏ ਹੋਏ ਸੀਗੇ ਤੇ ਉਹਨਾਂ ਨੂੰ ਮਿਲਦੇ ਹੈਗੇ, ਚੰਗੀ ਖੁਸ਼ੀ ਵਾਲੀ ਗੱਲ ਹੈਗੀ ਉਹਨਾਂ ਵਾਸਤੇ। ਤੇ ਨਾਲ ਹੀ ਲੋਕਾਂ ਤੋਂ ਰਿਕੁਐਸਟ ਹੈਗੀ, ਕੋਈ ਵੀ ਮਿਸਿੰਗ ਆਰਟੀਕਲ ਹੋਵੇ, ਸਾਡੇ ਸਾਂਝ ਕੇਂਦਰ ਤੇ ਆ ਕੇ ਜ਼ਰੂਰ ਉਹ ਰਿਪੋਰਟ ਕਰਵਾਉਣ।
ਸਰ, ਉਹਨਾਂ ਲੋਕਾਂ ਨੂੰ ਸੁਨੇਹਾ ਕੀ ਹੈ ਜਿਹੜੇ ਜਿਨ੍ਹਾਂ ਦਾ ਫੋਨ ਗੁੰਮ ਹੋ ਜਾਂਦਾ ਔਰ ਉਹ ਆਪਣਾ ਜਿਹੜਾ ਡੱਬਾ ਸੁੱਟ ਦਿੰਦੇ ਨੇ, ਉਹਦਾ ਨੰਬਰ ਮੋਬਾਈਲ ਦਾ ਜੋ ਵੀ ਉਹਨਾਂ ਕੋਲ ਬਿੱਲ ਹੁੰਦਾ ਸੁੱਟ ਦਿੰਦੇ ਨੇ ਉਹਨੂੰ ਕਿ ਹੁਣ ਤਾਂ ਸਾਡਾ ਫੋਨ ਨਹੀਂ ਲੱਭਣਾ, ਤਾਂ ਕੀ ਪੁਲਿਸ ਦੇ ਕੋਲ ਇਸ ਦੇ ਲਈ ਤਕਨੀਕ ਹੈ ਕਿ ਜਿਸ ਦੇ ਨਾਲ ਫੋਨ ਜਿਹੜਾ ਹਰ ਕਿਸੇ ਦਾ ਲੱਭ ਕੇ ਦਿੱਤਾ ਜਾ ਸਕਦਾ?
ਨਹੀਂ, ਉਹ ਸਾਡੇ ਕੋਲ ਹੈਗੀ ਟੈਕਨੀਕਲ ਡਿਟੇਲਸ ਹੁੰਦੀ ਹੈਗੀ, ਬਟ ਜੇਕਰ ਕਿਸੇ ਦੇ ਕੋਲ ਆਪਣਾ ਮੋਬਾਈਲ ਫੋਨ ਦਾ IMEI number ਹੋਵੇ, ਮੋਬਾਈਲ ਫੋਨ ਦਾ ਡੱਬਾ ਹੋਵੇ ਜਾਂ ਉਹਦਾ ਬਿੱਲ ਹੋਵੇ, ਤੇ ਉਹਦੀ ਰਿਪੋਰਟਿੰਗ ਉਹਦੇ ਵਾਸਤੇ ਆਸਾਨ ਹੋ ਜਾਂਦੀ ਹੈਗੀ ਤੇ ਉਹ ਜ਼ਰੂਰ ਰੱਖਣਾ ਚਾਹੀਦਾ ਜਾਂ ਉਹਦਾ ਰਿਕਾਰਡ ਰੱਖਣਾ ਚਾਹੀਦਾ, ਸੋ that ਕਿ ਅਗਰ ਕਦੇ ਮਿਸਿੰਗ ਹੁੰਦਾ ਹੈਗਾ ਤੇ ਉਹਨੂੰ ਯੂਜ਼ ਕੀਤਾ ਜਾ ਸਕੇ।
ਲੋਕ ਵੀ ਅੱਜ ਧੰਨਵਾਦ ਕਰ ਰਹੇ ਨੇ ਪੰਜਾਬ ਪੁਲਿਸ ਦਾ ਅਤੇ ਉਹਨਾਂ ਦੇ ਚਿਹਰੇ ਤੇ ਖੁਸ਼ੀ ਵੀ ਹੈ ਕਿਉਂਕਿ ਲੋਹੜੀ ਦਾ ਤਿਉਹਾਰ ਵੀ ਹੈ। ਸੋ ਇਹੀ ਖਬਰ ਦੇਖਣ ਤੋਂ ਬਾਅਦ ਲੋਕਾਂ ਨੇ ਹੁਣ ਜਿਹੜੇ ਬਹੁਤ ਸਾਰੇ ਲੋਕ, ਕਈਆਂ ਦੀਆਂ ਗੱਡੀਆਂ, ਮੋਟਰਸਾਈਕਲ, ਸਕੂਟਰ ਜਿਹੜੇ ਆ ਗੁੰਮ ਹੋਏ, ਤਾਂ ਉਹਨਾਂ ਨੂੰ ਵੀ ਉਮੀਦ ਜਾਗੀ ਕਿ ਸ਼ਾਇਦ ਪੁਲਿਸ ਜਿਹੜੀ ਹੈ ਸਾਨੂੰ ਲੱਭ ਕੇ ਦੇਵੇਗੀ। ਤਾਂ ਉਹ ਦੱਸ ਰਹੇ ਸੀ ਅੱਗੇ ਵੀ ਅਫਸਰ ਸਾਹਿਬਾਨ ਕਿ ਨਾਲ ਦੇ ਨਾਲ ਉਹ ਵੀ ਦੇਈ ਜਾਂਦੇ ਅਸੀਂ। ਸੋ ਇਸ ਤੇ ਕੀ ਕਹਿਣਾ ਚਾਹੋਗੇ ਸਰ?
ਜਿਹੜੇ ਦੇਖੋ, ਮੋਬਾਈਲ ਫੋਨ ਮਿਸਿੰਗ ਜਿਹੜਾ ਹੈਗਾ, ਉਹ ਇੱਕ ਡਿਫਰੈਂਟ ਇਨਵੈਸਟੀਗੇਸ਼ਨ ਹੈਗੀ ਉਹਦੀ। ਜਿਹੜਾ ਵਹੀਕਲ ਜਾਂ ਕੋਈ ਚੋਰੀ ਹੁੰਦਾ ਹੈਗਾ ਜਾਂ ਉਹ ਹੁੰਦਾ ਹੈਗਾ, ਕਿਉਂਕਿ ਵਹੀਕਲ ਜਨਰਲੀ ਮਿਸਿੰਗ ਦਾ ਕੇਸ ਨਹੀਂ ਆਉਂਦਾ, ਥੈਫਟ ਦਾ ਕੇਸ ਆਉਂਦਾ। ਉਹਦੇ ਤੇ ਅਸੀਂ FIR ਦਰਜ ਕਰਕੇ ਅਸੀਂ ਇਨਵੈਸਟੀਗੇਟ ਕਰਦੇ ਹਾਂ। ਜਿੱਦਾਂ ਜਿੱਦਾਂ ਮਿਲਦਾ ਹੈਗਾ, ਅਸੀਂ ਨਾਲ ਦੀ ਨਾਲ ਹੈਂਡਓਵਰ ਵੀ ਕਰੀ ਜਾਂਦੇ ਹਾਂ ਜੀ।
ਸਰ, ਕਿੰਨੇ ਫੋਨ ਅੱਜ ਦਿੱਤੇ ਗਏ ਨੇ ਤੇ ਉਹਦੇ ਵਿੱਚ ਆਈਫੋਨ ਸੀਗੇ, ਹੋਰ ਕੀ ਇਹਦੇ ਵਿੱਚ?
ਵੱਖਰੇ ਵੱਖਰੇ ਫੋਨ ਹੈਗੇ ਤੇ ਇਹਨਾਂ ਦੀ ਕੀਮਤ ਲਗਭਗ 3.5-4 ਲੱਖ ਦੇ ਆਸ-ਪਾਸ ਹੈਗੀ ਤੇ 120 ਤੋਂ ਜ਼ਿਆਦਾ ਫੋਨ ਅਸੀਂ ਹੈਂਡਓਵਰ ਕੀਤੇ ਹੈਗੇ ਅੱਜ ਲੋਕਾਂ ਨੂੰ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ। ਸੋ ਇਹ ਸਨ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਅਤੇ ਪਬਲਿਕ ਨੂੰ ਜਿਹੜੇ ਮੋਬਾਈਲ ਜਿਹੜੇ ਆ ਜਿਨ੍ਹਾਂ ਦੇ ਗੁੰਮ ਹੋਏ ਸੀ, ਉਹਨਾਂ ਨੂੰ ਮਿਲੇ ਨੇ, ਤਾਂ ਉਹ ਵੀ ਇੱਥੇ ਮੌਜੂਦ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਤੋਖ ਸਿੰਘ ਹੈ ਜੀ।
ਅੱਜ ਕਿਹੜਾ ਫੋਨ ਸੀ ਤੁਹਾਡਾ ਤੇ ਕਦੋਂ ਗੁੰਮ ਹੋਇਆ ਸੀ, ਜਿਹੜਾ ਅੱਜ ਤੁਹਾਨੂੰ ਪੰਜਾਬ ਪੁਲਿਸ ਵੱਲੋਂ ਵਾਪਸ ਕੀਤਾ ਗਿਆ ਹੈ?
ਮੇਰਾ ਸਰ ਇਹ ਪਿਛਲੇ ਸਾਲ 10ਵੇਂ ਮਹੀਨੇ ਦੇ ਵਿੱਚ ਹੋਇਆ ਸੀਗਾ, ਗੁੰਮ ਹੋਇਆ ਸੀ।
ਅੱਛਾ ਜੀ।
ਮੈਂ ਥੋੜ੍ਹਾ ਕੱਪੜੇ ਦਾ ਕੰਮ ਕਰਦੇ ਸੀ, ਬਾਹਰ ਫੇਰੀ ਲਾਉਣ ਗਏ ਸੀ ਤੇ ਉਦੋਂ ਕਿਸੇ ਨੇ ਗੱਡੀ ਦੇ ਵਿੱਚੋਂ ਕੱਢ ਲਿਆ ਸੀ।
ਅੱਛਾ ਜੀ।
ਕੰਪਲੇਨ ਲਿਖਾਈ, ਬਹੁਤ ਬਹੁਤ ਧੰਨਵਾਦ ਪੁਲਿਸ ਦਾ, ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਆਪਣੀ ਚੀਜ਼ ਜਿਹੜੀ ਖੋਈ ਹੋਈ ਲੱਭ ਕੇ ਦਿੱਤੀ ਹੈ ਜੀ। ਬਹੁਤ ਬਹੁਤ ਧੰਨਵਾਦ ਸਰ।
ਸੋ ਬਿਲਕੁਲ ਲੋਕ ਪੁਲਿਸ ਦਾ ਧੰਨਵਾਦ ਕਰ ਰਹੇ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਦਾਨਿਸ਼ ਗੁਪਤਾ ਦੇ ਨਾਲ ਮੈਂ ਦਲਜੀਤ, Great Punjab TV, Tarn Taran.